ਉਹ ਹੈ ਨਸ਼ਿਆਂ ਦਾ। ਤੇ ਜਿਸ ਨਸ਼ੇ ਦੇ ਵਿੱਚ ਸਾਡੀ ਨੌਜਵਾਨੀ ਕੀ, ਸਾਡੇ ਬਜ਼ੁਰਗ ਵੀ ਧੱਸਦੇ ਤੁਰੇ ਜਾ ਰਹੇ ਨੇ। ਉਹਨਾਂ ਆਪ ਤਾਂ ਕੀ ਨਿਕਲਣਾ ਹੈ, ਬੱਚਿਆਂ ਨੂੰ ਕੀ ਕੱਢਣਾ ਹੈ, ਉਹ ਕਿਸੇ ਨੂੰ ਕੀ ਸਿੱਖਿਆ ਦੇਣਗੇ ਜਿਹੜੇ ਆਪ ਹੀ ਦਲਦਲ ਵਿੱਚ ਫਸੇ ਬੈਠੇ ਨੇ। ਇਹ ਨਸ਼ਿਆਂ ਦੇ ਵੱਲ ਜਦੋਂ ਕਿਸੇ ਪਿਤਾ ਨੂੰ ਰੋਂਦੇ ਵੇਖੀਦਾ ਹੈ, ਕਿਸੇ ਮਾਂ ਨੂੰ ਰੋਂਦੇ ਵੇਖੀਦਾ ਹੈ, ਜਿਸ ਮਾਂ ਨੇ ਨੌਂ ਮਹੀਨੇ ਬੱਚੇ ਨੂੰ ਪੇਟ ਦੇ ਵਿੱਚ ਪਾਲਿਆ, ਜਿਸ ਮਾਂ ਨੇ ਛਾਤੀ ਦਾ ਨੀਰ ਚੁੰਘਾ ਕੇ ਪਾਲਿਆ, ਜਿਸ ਮਾਂ ਨੇ ਲੋਰੀਆਂ ਦਿੱਤੀਆਂ, ਅੱਜ ਉਹ ਮਾਂ ਆਪਣੇ ਪੁੱਤਰ ਦੇ ਮੁੱਖ ਤੇ ਹੱਥ ਫੇਰ ਕੇ ਕਹਿੰਦੀ ਹੈ, ਪੁੱਤਰਾ, ਇੱਕ ਵਾਰ ਮੈਨੂੰ ਮਾਂ ਕਹਿ ਜਾ ਜਾਂਦੀ ਹੋਈ, ਮੇਰਾ ਸੀਨਾ ਠਰ ਜਾਵੇਗਾ।
ਵਾਹਿਗੁਰੂ।
ਪਰ ਉਹ ਨਸ਼ੇ ਦੀ ਦਲਦਲ ਵਿੱਚ ਫਸਿਆ ਹੋਇਆ ਸਦਾ ਵਾਸਤੇ ਆਪਣੀ ਮਾਂ ਤੇ ਪਿਓ ਨੂੰ ਛੱਡ ਕੇ ਚਲਿਆ ਗਿਆ। ਔਰ ਜਿਹੜਾ ਪਿਤਾ ਬੱਚਾ ਜੰਮਿਆ ਤੇ ਇਹ ਸੋਚਦਾ ਸੀ ਕਿ ਮੇਰੀ ਆਖਰੀ ਡੋਰੀ ਦਾ, ਡੰਗੋਰੀ ਦਾ ਸਹਾਰਾ ਬਣੇਗਾ, ਤੇ ਉਸ ਪਿਤਾ ਦੇ ਮੋਢੇ ਤੇ ਆਪਣੇ ਪੁੱਤਰ ਦੀ ਅਰਥੀ ਜਾਂਦੀ ਹੈ ਤੇ ਦੁਨੀਆ ਦੇ ਲੋਕ ਖੜ ਖੜ ਕੇ ਵੇਖਦੇ ਨੇ ਕਿ ਉਸ ਪਿਤਾ ਤੋਂ ਨਾ ਤੇ ਤੁਰਿਆ ਜਾਂਦਾ ਤੇ ਨਾ ਉਸ ਪੁੱਤਰ ਪਿਤਾ ਤੋਂ ਖੜਿਆ ਜਾਂਦਾ ਹੈ, ਨਾ ਉਸ ਪਿਤਾ ਤੋਂ ਰੋਇਆ ਜਾਂਦਾ ਹੈ। ਉਹ ਪਿਤਾ ਕਹਿੰਦਾ, ਪ੍ਰਮਾਤਮਾ, ਏਡਾ ਭਾਣਾ ਨਹੀਂ ਸੀ ਵਰਤਾਉਣਾ, ਮੈਨੂੰ ਲੈ ਜਾਂਦਾ, ਮੈਂ ਸੁਰਖਰੂ ਜਾਂਦਾ, ਪਰ ਹੁਣ ਮੈਂ ਰਹਿੰਦੀ ਜ਼ਿੰਦਗੀ ਕਿਵੇਂ ਕੱਢਾਂਗਾ? ਸੁਣੋ ਪਿਆਰ ਦੇ ਨਾਲ, ਕਵੀ ਦੁਖੀ ਹੋ ਕੇ ਇਸ ਪੰਜਾਬ ਨੂੰ ਕੁਛ ਸਿੱਖਿਆ ਦੇਣੀ ਚਾਹੁੰਦਾ। ਸੁਣੋ ਪਿਆਰ ਦੇ ਨਾਲ, ਢਾਡੀ ਜੱਥਾ ਕਿਉਂ ਕਹਿ ਰਿਹਾ ਜੀ।
ਅੱਜ ਸੁਣ ਲਓ ਪੰਜਾਬ ਕੁਝ ਬੋਲਦਾ,
ਬੁੱਢਾ ਆਂਗੀ ਆਂਗੀ ਅੱਖੋਂ ਹੰਝੂ ਡੋਲਦਾ।
ਅੱਜ ਸੁਣ ਲਓ ਪੰਜਾਬ ਕੁਝ ਬੋਲਦਾ,
ਬੁੱਢਾ ਆਂਗੀ ਆਂਗੀ ਅੱਖੋਂ ਹੰਝੂ ਡੋਲਦਾ।
ਮੇਰੀ ਖਾ ਗਿਆ ਔਲਾਦ, ਚਿੱਟਾ ਚੰਦਰਾ ਝੁਕਾਇਆ ਨਹੀਂ ਸੀ ਮੈਂ ਚੁੱਕਦਾ। ਨਿੱਤ ਸੱਜਰੀ ਵਿਆਹੀ ਚੂੜਾ ਤੋੜਦੀ ਤੇ ਅਰਥੀ ਨੂੰ ਬਾਪੂ ਚੁੱਕਦਾ, ਤੇ ਅਰਥੀ ਨੂੰ ਬਾਪੂ ਚੁੱਕਦਾ।
ਮੇਰੇ ਖੇਡਦੇ ਕਬੱਡੀ ਚੋਂ ਮੈਦਾਨ ਸੀ, ਨਿੱਤ ਛਿੰਝ ਪੈਂਦੀ ਖਾੜੇ ਪਹਿਲਵਾਨ ਸੀ।
ਅੱਜ ਪੀਂਦਾ ਉਸ ਮਾਇਕ ਟੀਕਾ ਲਾ ਗਿਆ, ਡਿੱਗੇ ਗੇੜੇ ਖਾ ਕੇ ਜ਼ਿੰਦਗੀ ਗਵਾ ਗਿਆ।
ਮੇਰੇ ਖੇਡਦੇ ਕਬੱਡੀ ਚੋਂ ਜਵਾਨ ਸੀ, ਨਿੱਤ ਛਿੰਝ ਪੈਂਦੀ ਖਾੜੇ ਪਹਿਲਵਾਨ ਸੀ।
ਅੱਜ ਪੀਂਦਾ ਉਸ ਮਾਇਕ ਟੀਕਾ ਲਾ ਗਿਆ, ਡਿੱਗੇ ਗੇੜੇ ਖਾ ਕੇ ਜ਼ਿੰਦਗੀ ਗਵਾ ਗਿਆ।
ਲਾਸ਼ ਘਰੇ ਆਈ ਭੈਣ ਤਾਂ
ਹਮਾਰੀਆਂ, ਲਾਸ਼ ਘਰੇ ਆਈ ਭੈਣ ਤਾਂ ਹਮਾਰੀਆਂ,
ਤੇ ਅੱਖੀਆਂ ਦਾ ਹੰਝੂ ਰੁਕਦਾ। ਨਿੱਤ ਸੱਜਰੀ ਵਿਆਹੀ ਚੂੜਾ ਤੋੜਦੀ ਤੇ ਅਰਥੀ ਨੂੰ ਬਾਪੂ ਚੁੱਕਦਾ, ਤੇ ਅਰਥੀ ਨੂੰ ਬਾਪੂ ਚੁੱਕਦਾ। ਜਿਹੜਾ ਮਾਰਦਾ ਦਮਾਮੇ ਮੇਲੇ ਆਉਂਦਾ ਸੀ, ਗਿੱਧੇ ਭੰਗੜੇ ਨਾਲ ਖੁਸ਼ੀਆਂ ਮਨਾਉਂਦਾ ਸੀ।
ਅੱਜ ਇਹਨਾਂ ਸਰਕਾਰਾਂ ਤੰਗ ਕਰਿਆ, ਤਾਂ ਹੀ ਖੇਤ ਵਿੱਚ ਲੱਗੇ ਫਾਹਾ ਮਰਿਆ।
ਆਰਾਮ ਨਾਲ। ਜਿਹੜਾ ਮਾਰਦਾ ਦਮਾਮੇ ਮੇਲੇ ਆਉਂਦਾ ਸੀ, ਗਿੱਧੇ ਭੰਗੜੇ ਨਾਲ ਖੁਸ਼ੀਆਂ ਮਨਾਉਂਦਾ ਸੀ।
ਅੱਜ ਇਹਨਾਂ ਸਰਕਾਰਾਂ ਤੰਗ ਕਰਿਆ, ਤਾਂ ਹੀ ਖੇਤ ਵਿੱਚ ਫਾਹਾ ਲੈ ਕੇ ਮਰਿਆ।
ਜਿੱਥੇ ਹੁੰਦੇ ਨੇ ਬਲਾਤਕਾਰ ਮੰਦਰੀ, ਜਿੱਥੇ ਹੁੰਦੇ ਨੇ ਬਲਾਤਕਾਰ ਮੰਦਰੀ, ਤੇ ਕਾਤਲਾਂ ਨੂੰ ਕੌਣ ਪੁੱਛਦਾ?
ਨਿੱਤ ਸੱਜਰੀ ਵਿਆਹੀ ਚੂੜਾ ਤੋੜਦੀ ਤੇ ਅਰਥੀ ਨੂੰ ਬਾਪੂ ਚੁੱਕਦਾ, ਤੇ ਅਰਥੀ ਨੂੰ ਬਾਪੂ ਚੁੱਕਦਾ।
ਸੁਰ ਚ ਹੁਣ ਇਹ ਬੋਲ ਦੂੰਗੀ।
ਕਿਤੇ ਸਾਉਣ ਵਿੱਚ ਪੇਕੇ ਪਿੰਡ ਆਉਂਦੀਆਂ, ਵਿੱਚ ਤ੍ਰਿੰਜਣਾਂ ਦੇ ਖੁਸ਼ੀ ਗੀਤ ਗਾਉਂਦੀਆਂ।
ਮੈਨੂੰ ਛੱਡ ਕੇ ਉਹ ਤੁਰ ਗਈ ਵਿਦੇਸ਼ ਹੈ, ਜਿਉਣਾ ਕਾਸ ਦਾ ਪੰਜਾਬ ਕਿਹੜਾ ਦੇਸ਼ ਹੈ।
ਕਿਤੇ ਸਾਉਣ ਵਿੱਚ ਪੇਕੇ ਪਿੰਡ ਆਉਂਦੀਆਂ, ਵਿੱਚ ਤ੍ਰਿੰਜਣਾਂ ਦੇ ਖੁਸ਼ੀ ਗੀਤ ਗਾਉਂਦੀਆਂ।
ਮੈਨੂੰ ਛੱਡ ਕੇ ਉਹ ਤੁਰ ਗਈ ਵਿਦੇਸ਼ ਹੈ, ਜਿਉਣਾ ਕਾਸ ਦਾ ਪੰਜਾਬ ਕਿਹੜਾ ਦੇਸ਼ ਹੈ।
ਜਿਹਦੀ ਦੁੱਧ ਤੇ ਘਿਓ ਹੀ ਖੁਰਾਕ ਸੀ, ਉਹ ਚਿੱਟਾ ਪੀ ਕੇ ਜਾਏ ਸੁੱਖ ਦਾ। ਨਿੱਤ ਸੱਜਰੀ ਵਿਆਹੀ ਚੂੜਾ ਤੋੜਦੀ ਤੇ ਅਰਥੀ ਨੂੰ ਬਾਪੂ ਚੁੱਕਦਾ, ਤੇ ਅਰਥੀ ਨੂੰ ਬਾਪੂ ਚੁੱਕਦਾ। ਹਲ ਵਾਹੁਣ ਵਾਲੇ ਹੱਥਾਂ 'ਚ ਪਰਾਣੀਆਂ, ਉਦੋਂ ਡਰ ਡਰ ਉੱਠਣ ਪਠਾਣੀਆਂ।
ਅੱਜ ਫੇਸਬੁੱਕ ਪਹਿਲਵਾਨ ਆ ਗਿਆ, ਤਾਹੀਂ ਮਿਲਖਾ ਜੀ ਸੱਚੀਆਂ ਸੁਣਾ ਗਿਆ।
ਹਲ ਵਾਹੁਣ ਵਾਲੇ ਹੱਥਾਂ 'ਚ ਪਰਾਣੀਆਂ, ਉਦੋਂ ਡਰ ਡਰ ਉੱਠਣ ਪਠਾਣੀਆਂ।
ਅੱਜ ਫੇਸਬੁੱਕ ਪਹਿਲਵਾਨ ਆ ਗਿਆ, ਤਾਹੀਂ ਮਿਲਖਾ ਜੀ ਸੱਚੀਆਂ ਸੁਣਾ ਗਿਆ।
ਨਾਲ ਭੰਗ ਦੇ ਸ਼ਰਾਬ ਚਿੱਟਾ ਖਾ ਗਿਆ,
ਨਾਲੇ ਭੰਗ ਦੇ ਸ਼ਰਾਬ ਚਿੱਟਾ ਖਾ ਗਿਆ,
ਤਮਾਕੂ ਨਾਲ ਫਿਰੇ ਥੁੱਕਦਾ। ਨਿੱਤ ਸੱਜਰੀ ਵਿਆਹੀ ਚੂੜਾ ਤੋੜਦੀ ਤੇ ਅਰਥੀ ਨੂੰ ਬਾਪੂ ਚੁੱਕਦਾ,
ਤੇ ਅਰਥੀ ਨੂੰ
ਬਾਪੂ ਚੁੱਕਦਾ, ਤੇ ਅਰਥੀ ਨੂੰ ਬਾਪੂ ਚੁੱਕਦਾ।
ਬਹੁਤ ਬਹੁਤ ਧੰਨਵਾਦ।
ਨੰਬਰ ਲਾਏ ਕਿਵੇਂ? ਮੈਂ ਨੰਬਰ ਲਵਾਉਣਾ ਤੈਨੂੰ ਕਹਿ ਇਹ ਨੰਬਰ ਲਾ ਦੇ।
ਪ੍ਰਬੰਧਕ ਕਮੇਟੀ ਦਾ।